ਕੇਂਦਰ ਦੀ ਭਾਜਪਾ ਸਰਕਾਰ ਦੀਆਂ ਧੱਕੇਸ਼ਾਹੀਆਂ ਖਿਲਾਫ aam aadmi party ਵੱਲੋਂ ਜ਼ਿਲ੍ਹਾ ਪ੍ਰਧਾਨ ਅਜੇ ਲਿਬੜਾ ਦੀ ਅਗਵਾਈ ਵਿੱਚ aam aadmi party ਦੇ ਵਰਕਰਾਂ ਵੱਲੋਂ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਅੱਗੇ ਵਿਸ਼ਾਲ ਰੋਸ ਧਰਨਾ ਦਿੱਤਾ ਗਿਆ ਅਤੇ ਜੰਮ ਕੇ ਨਾਅਰੇਬਾਜ਼ੀ ਤੱਕ ਕੀਤੀ ਗਈ। ਇਸ ਮੌਕੇ ਉੱਤੇ ਜ਼ਿਲ੍ਹਾ ਪ੍ਰਧਾਨ ਅਜੇ ਲਿਬੜਾ, ਮਾਰਕੀਟ ਕਮੇਟੀ ਸਰਹੰਦ ਦੇ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਅਤੇ ਕਿਹਾ ਕਿ ਮੁੱਖ ਮੰਤਰੀ arvind kejriwal ਨੂੰ ਈਡੀ ਰਾਹੀਂ ਗ੍ਰਿਫਤਾਰ ਕਰਕੇ ਕੇਂਦਰ ਸਰਕਾਰ ਨੇ ਵੱਡੀ ਗਲਤੀ ਕੀਤੀ ਹੈ। ਇਸ ਦਾ ਜਵਾਬ ਜਨਤਾ ਲੋਕ ਸਭਾ ਚੋਣਾਂ ਦੇ ਵਿੱਚ ਦੇਵੇਗੀ। ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਆਪ ਆਗੂ ਸੰਜੇ ਸਿੰਘ ਦੀ ਜ਼ਮਾਨਤ ਨੇ ਸਾਫ਼ ਕਰ ਦਿੱਤਾ ਹੈ ਕਿ ਈਡੀ ਕੋਲ ਕੋਈ ਵੀ ਸਬੂਤ ਨਹੀਂ ਹੈ। ਦੇਸ਼ ਦੇ ਲੋਕ ਆਪਣੀ ਮੱਤ ਦਾ ਇਸਤੇਮਾਲ ਕਰਕੇ ਭਾਰਤੀ ਜਨਤਾ ਪਾਰਟੀ ਨੂੰ ਸਬਕ ਸਿਖਾਉਣਗੇ।
ਇਹ ਕੇਂਦਰ ਸਰਕਾਰ, ਜਿਹੜੀ ਮੋਦੀ ਸਰਕਾਰ ਹੈ, ਉਹਨੇ ਜਿਸ ਸਾਜ਼ਿਸ਼ ਤਹਿਤ ਈਡੀ ਦੇ ਨਾਲ ਮਿਲ ਕੇ ਜਿਹੜਾ aam aadmi party ਦੇ ਕਨਵੀਨਰ ਸ਼੍ਰੀ arvind kejriwal ਸਾਹਿਬ ਤੇ ਉਹਨਾਂ ਦੀ ਸਾਰੀ ਟੀਮ, ਮੰਤਰੀ ਸਾਹਿਬਾਨਾਂ ਨੂੰ ਜਿਹੜਾ ਜੇਲ੍ਹ ਦੇ ਵਿੱਚ ਬੰਦ ਕੀਤਾ ਇੱਕ ਝੂਠੇ ਇਲਜ਼ਾਮ ਲਾ ਕੇ, ਉਹਦੇ ਖਿਲਾਫ ਅੱਜ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰ ਤੇ aam aadmi party ਦੀ ਸਾਰੀਆਂ ਟੀਮਾਂ ਇੱਥੇ ਭੁੱਖ ਹੜਤਾਲ ਤੇ ਬੈਠੇ ਆ, ਤਾਂ ਕਿ ਜਿਹੜੀ ਆਵਾਜ਼ ਹੈ ਪੰਜਾਬ ਦੀ ਦਿੱਲੀ ਤੱਕ ਪਹੁੰਚੇ, ਜਿਹੜੀ ਬੋਲੀ ਸਰਕਾਰ ਹੈ ਉਹਦੇ ਤੱਕ ਪਹੁੰਚੇ। ਇਹਦਾ ਜਵਾਬ ਜਿਹੜਾ ਇਹਨਾਂ ਦਾ ਤਾਨਾਸ਼ਾਹ ਸੋਚ ਹੈ, ਰਵੱਈਆ, ਇਹਦਾ ਜਵਾਬ ਪੰਜਾਬ 13-0 ਸੀਟਾਂ ਜਿੱਤ ਕੇ ਦਊਗਾ। ਸਾਰੀਆਂ ਸੀਟਾਂ aam aadmi party ਦੀ ਝੋਲੀ ਵਿੱਚ ਪੈਣਗੀਆਂ, ਤਾਂ ਕਿ ਆਵਾਜ਼ ਇਕੱਲੇ ਪੰਜਾਬ 'ਚ ਨਹੀਂ, ਜਾ ਕੇ ਸੈਂਟਰ 'ਚ, ਪਾਰਲੀਮੈਂਟ 'ਚ ਵੀ ਪੰਜਾਬ ਦੀ ਗੂੰਜੇ। ਸੋ ਇਹਦੇ ਕਰਕੇ ਸਾਰੇ ਪੰਜਾਬ ਦੇ ਜਿੰਨੇ ਵੀ aam aadmi party ਦੇ ਜਿੰਨੇ ਵਰਕਰ ਹੈ, ਜਿੰਨੇ ਵਲੰਟੀਅਰ ਹੈ, ਉਹ ਸ਼੍ਰੀ arvind kejriwal ਸਾਹਿਬ ਦੇ ਨਾਲ ਖੜੇ ਹੈ। ਤੇ ਸ਼੍ਰੀ arvind kejriwal ਸਾਹਿਬ ਸਿਰਫ ਇੱਕ ਬੰਦਾ ਨਹੀਂ, ਉਹਨਾਂ ਦੀ ਸੋਚ ਹੈ ਜਿਹਦੇ ਮੁਤਾਬਕ ਸਾਰਾ ਪੰਜਾਬ ਉਹਨਾਂ ਦੇ ਨਾਲ ਚੱਲਦਾ।
ਕੇਂਦਰ ਸਰਕਾਰ ਦੇ ਤਾਨਾਸ਼ਾਹੀ ਰਵੱਈਏ ਦੇ ਖਿਲਾਫ ਅੱਜ aam aadmi party ਜ਼ਿਲ੍ਹਾ fatehgarh sahib ਵੱਲੋਂ ਸਾਰੇ ਹਲਕਿਆਂ ਤੋਂ ਸਾਡੇ ਵਲੰਟੀਅਰ ਤੇ ਅਹੁਦੇਦਾਰ ਸਾਹਿਬਾਨ ਜਿਹੜੇ ਆਏ ਆ। ਸ਼੍ਰੀ arvind kejriwal ਜੀ, aam aadmi party ਦੇ ਸੁਪਰੀਮੋ, ਜਿਨ੍ਹਾਂ ਨੂੰ ਨਜਾਇਜ਼ ਤੇ ਝੂਠੇ ਕੇਸ ਦੇ ਵਿੱਚ ਫਰਜ਼ੀ ਕੇਸ ਪਾ ਕੇ ਜੇਲ੍ਹ ਦੇ ਵਿੱਚ ਡੱਕਿਆ ਕੇਂਦਰ ਸਰਕਾਰ ਨੇ। ਮੋਦੀ ਸਰਕਾਰ ਦੇ ਖਿਲਾਫ ਸਾਰੇ ਦੇਸ਼ ਦੇ ਵਿੱਚ ਬੜਾ ਵੱਡਾ ਰੋਹ ਹੈ, ਖਾਸ ਕਰਕੇ ਪੰਜਾਬ ਦੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਗੁੱਸਾ ਪਾਇਆ ਜਾ ਰਿਹਾ ਹੈ। ਅੱਜ ਅਸੀਂ ਸਾਰਿਆਂ ਨੇ ਅੱਜ ਭੁੱਖ ਹੜਤਾਲ ਰੱਖ ਕੇ ਕੇਂਦਰ ਸਰਕਾਰ ਦੇ ਵਿਰੁੱਧ ਸੰਕੇਤਕ ਜਿਹੜਾ ਹੈ ਇਹ ਧਰਨਾ ਦਿੱਤਾ ਹੈ। ਇਸ ਹੜਤਾਲ ਦੇ ਵਿੱਚ ਅਸੀਂ ਸਾਰੇ ਸ਼ਾਮਲ ਹੋਏ ਹਾਂ। ਇਹ ਭੁੱਖ ਹੜਤਾਲ ਜਿਹੜੀ ਹੈ ਬਹੁਤ ਵੱਡਾ ਸੰਦੇਸ਼ ਦੇਵੇਗੀ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਤੱਕ ਜਾਏਗੀ ਖਬਰ ਜਦੋਂ, ਫਿਰ ਕੇਂਦਰ ਸਰਕਾਰ ਦੇ ਖਿਲਾਫ ਹੋਰ ਜ਼ਿਆਦਾ ਰੋਹ ਖੜਾ ਹੋਏਗਾ। ਕੇਂਦਰ ਸਰਕਾਰ ਨੂੰ ਆਪਣੀਆਂ ਨੀਤੀਆਂ ਦੇ ਖਿਲਾਫ ਜਿਹੜਾ ਹੈ ਉਹ ਫੈਸਲਾ ਜਿਹੜਾ ਉਹ ਲੈਣਾ ਚਾਹੀਦਾ ਹੈ। ਗਲਤ ਨੀਤੀਆਂ ਉਹ ਅਪਣਾ ਰਹੀ ਹੈ, ਉਹ ਨਹੀਂ ਅਪਣਾਉਣੀਆਂ ਚਾਹੀਦੀਆਂ। aam aadmi party supremo ਤੋਂ ਡਰ ਰਹੀ ਹੈ, ਸੋ aam aadmi party ਦੇ ਸੁਪਰੀਮੋ arvind kejriwal ਜੀ ਨੂੰ ਰਿਹਾ ਕੀਤਾ ਜਾਣਾ ਚਾਹੀਦਾ। ਧੰਨਵਾਦ।